ਕੱਲ੍ਹ ਤਾਂ ਮੈਂ ਉਹ ਮਤਲਬ ਮੈਨੂੰ ਕੱਲ੍ਹ ਦਾ ਇੰਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ। ਸਿਰਫ ਇੱਕ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਕੇ, ਜਿਹੜੀ ਮੈਂ 3-4 ਮਹੀਨੇ ਪਹਿਲਾਂ, ਜਦੋਂ ਮੈਨੂੰ ਅੰਮ੍ਰਿਤਪਾਲ ਮਹਿਰੋਂ ਨੇ ਵਾਰਨਿੰਗ ਦਿੱਤੀ, ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ, ਮੈਂ ਉਹ ਪ੍ਰਮੋਸ਼ਨਾਂ ਬੰਦ ਵੀ ਕਰਤੀਆਂ। 3-4 ਮੰਥ ਤੋਂ ਬਾਅਦ ਮੈਂ ਕੋਈ ਵੀ ਇਹੋ ਜਿਹੀ ਐਸਟ੍ਰੋਲੋਜੀ ਪ੍ਰਮੋਸ਼ਨ, ਮੈਂ ਕੁਛ ਵੀ ਅਪਲੋਡ ਨਹੀਂ ਕੀਤਾ। ਤੇ ਹੁਣ ਸਵੇਰ ਦੇ ਮੈਨੂੰ ਇੰਨਾ ਦੁਖੀ, ਕੋਈ ਮੈਨੂੰ ਵੀਡੀਓ ਸੈਂਡ ਕਰੀ ਜਾਂਦਾ, ਕੋਈ ਮੈਂਸ਼ਨ ਕਰੀ ਜਾਂਦਾ, ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਤੇਰੇ ਕੋਲ 2 ਦਿਨ ਦਾ ਟਾਈਮ ਆ, ਤੀਸਰੇ ਦਿਨ ਨਾ ਹੀ ਤੇਰੇ ਵੱਲ ਦੇਖਣਾ, ਨਾ ਤੇਰੇ ਜਵਾਕ ਵੱਲ ਦੇਖਣਾ, ਕਿਸੇ ਵੱਲ ਨਹੀਂ ਦੇਖਣਾ। ਮੇਰਾ 5 ਮੰਥ ਦਾ ਬੇਬੀ ਆ ਤੇ ਯਾਰ ਮੈਨੂੰ ਮੇਰਾ 5 ਮੰਥ ਹੋਏ ਸੀ ਸੈਕਸ਼ਨ ਵਾਲੇ ਤੇ ਮੇਰੇ ਨਾ ਦਿਮਾਗ ਤੇ ਮੇਰੇ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਸੁਣ ਸੁਣ ਕੇ ਮੇਰਾ ਦਿਮਾਗ ਖਰਾਬ ਹੋ ਗਿਆ। ਮੈਂ ਅੱਜ ਤੱਕ ਕਦੀ ਸੋਸ਼ਲ ਮੀਡੀਆ ਤੇ ਅੱਗੇ ਰੋਈ ਨਹੀਂ ਆ, ਮੇਰਾ ਫਸਟ ਡੇ ਆ ਕਿ ਮੈਨੂੰ ਇੰਨਾ ਬੈਡ ਫੀਲ ਹੁੰਦਾ ਪਿਆ ਨਾ। ਮੈਨੂੰ ਕਹਿੰਦੇ ਕਿ ਸਿੰਪਲ ਸੌਂਗਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੂੰ ਨਹੀਂ ਕਰਨੀ ਆ, ਹਾਲੇ ਕਿ ਜਿਹੜੇ ਕਿੰਨੇ ਲੋਕ ਕਰਦੇ ਆ। ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਤੂੰ, ਭਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਆ, ਤੂੰ ਕਰਨੀਆਂ ਹੀ ਨਹੀਂ ਆ, ਜਿਹੜੇ ਇੰਨਾ ਲੋਕ ਕਰਦੇ ਪਏ ਆ। ਹੁਣ ਮੈਨੂੰ ਦੱਸੋ ਨਾ, ਇੱਥੇ ਮੈਂ ਗਲਤ ਕੀਤੀ? ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ, ਜੇ ਸਿੰਪਲ ਵੀਡੀਓ ਦੀ ਗੱਲ ਆ ਤੇ। ਜੇ ਮੈਂ ਕੁਝ ਗਲਤ ਕਰਦੀ ਆ, ਮੈਂ ਕੁਝ ਵਲਗਰ ਕੰਟੈਂਟ ਅਪਲੋਡ ਕਰਦੀ, ਮੈਂ ਕੁਝ ਛੋਟੇ ਕੱਪੜਿਆਂ ਜਾਂ ਹਾਂ ਤੁਹਾਨੂੰ ਲੱਗਦਾ ਕਿ ਮੇਰੇ ਐਡੇ ਐਡੇ ਸ਼ਾਰਟਸ ਪਾਉਂਦੀ, ਸ਼ਾਰਟ ਟੌਪ ਪਾਉਂਦੀ, ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ? ਆਹ ਤੇ ਗੱਲ ਬਿਲਕੁਲ ਗਲਤ ਹੀ ਆ, ਤੁਸੀਂ ਜਾਣ ਜਾਣ ਕੇ ਦੁਖੀ ਕਰਦੇ ਪਏ ਜੇ। ਨੋ ਕਾਲਰ ਆਈਡੀ ਤੇ ਕੋਈ ਫੋਨ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਜੀਣਾ ਹਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ। ਅੱਧੇ ਸਾਰਾ ਪੰਜਾਬ, ਮੈਨੂੰ ਨਹੀਂ ਪਤਾ ਕਿ ਯਾਰ ਹੋ ਕੋਈ ਕਈਆਂ ਦਾ ਹੋ account private, but simple videos 'ਚ ਗਲਤੀ ਕਿੱਥੇ ਆ ਨਾ? ਉਹ ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ, ਹਾਫ ਹਾਫ ਕੱਪੜੇ ਪਾਏ ਹੁੰਦੇ ਆ, ਕੀ ਕੁਛ ਕਰਦੀਆਂ ਸੜਕਾਂ ਤੇ। ਮੈਂ ਇਹਦੀਆਂ ਵੀਡੀਓ ਨਾਰਮਲ ਕਰੂੰਗੀ, ਮੈਂ ਬਹੁਤ ਘੱਟ ਬਾਹਰ ਬਾਹਰ ਜਾ ਕੇ ਵੀਡੀਓ ਅਪਲੋਡ ਕਰਦੀ ਆ। ਹੁਣ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ, ਐਵੇਂ ਕਿਉਂ ਮੈਨੂੰ ਤੰਗ ਕਰਦੇ ਪਏ ਹੋ ਯਾਰ? ਫੇਕ ਆਈਡੀਆਂ, ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾਣ ਕੇ ਡਰਾਉਂਦਾ ਪਿਆ, ਕੋਈ ਕੀ ਧਮਕੀ ਦਿੰਦਾ ਪਿਆ। ਮੇਰਾ ਹੱਥ ਜੋੜ ਕੇ ਆਹੀ ਆ ਕਿ ਜੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਮਾਫੀ ਨਹੀਂ ਮੰਗੀ ਤੇ ਮੈਂ ਸਾਰਿਆਂ ਤੋਂ ਮੰਗਦੀ ਹਾਂ, ਪਰ ਮੈਨੂੰ ਤੰਗ ਕਰਨਾ ਬੰਦ ਕਰ ਦਿਓ ਯਾਰ। ਬਹੁਤ ਹੋ ਗਿਆ, ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ। ਮੈਂ ਪਾਗਲ ਥੋੜੀ ਆ, ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਉਹ ਚੀਜ਼ ਤੇ ਹਰ ਵਾਰ ਰੁਕੀ ਹਾਂ, ਹਰ ਵਾਰ ਮਾਫੀ ਦੀ ਗੱਲ, ਮੈਂ ਮਾਫੀ ਵੀ ਮੰਗੀ ਆ, ਪਰ ਯਾਰ ਹੁਣ ਤਾਂ ਉਹਦਾ ਹੀ ਮੈਨੂੰ ਦੁਖੀ ਕੀਤਾ ਪਿਆ।
ਹੈਲੋ।
ਹਾਂਜੀ।
ਪ੍ਰੀਤ ਜੱਟੀ ਬੋਲਦੀ ਪਈ ਆ?
ਹਾਂਜੀ।
ਤੁਸੀਂ ਆ ਨੈਟ ਤੇ ਗੰਦ ਪਾਉਣੋਂ ਹਟਣਾ ਕਿ ਨਹੀਂ ਹਟਣਾ?
ਗੰਦ ਕਿਹੜਾ ਪਾਇਆ ਸੀ? ਕਹਿੰਦੇ ਮੈਂ ਹੋਈ ਆ ਕਿ ਮੈਨੂੰ ਦੱਸੋ ਨਾ ਗਲਤ ਕੀ ਆ?
ਮੈਂ ਤੁਹਾਨੂੰ ਦੱਸਣਾ ਕਿ ਪਾਰਕੀਆਂ ਕੱਲੀਆਂ ਬਠਿੰਡੇ 'ਚ ਨਹੀਂ, ਪਾਰਕੀਆਂ ਤਰਨ ਤਾਰਨ ਏਰੀਏ 'ਚ ਵੀ ਬਹੁਤ ਹੈਗੀਆਂ ਜੀ।
ਹਾਂਜੀ, ਹੋਣਗੀਆਂ, ਬਟ ਮੈਨੂੰ ਗਲਤੀ ਦੱਸੋ ਨਾ। ਮੈਨੂੰ ਉਹ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਨ ਤੋਂ ਮਨਾ ਕੀਤਾ ਗਿਆ ਤੇ ਮੈਂ ਬੰਦ ਕੀਤੀ ਆ ਨਾ। ਹੁਣ ਮੈਨੂੰ ਕਿਉਂ ਵਾਰ ਵਾਰ ਟੌਰਚਰ ਕਰਦੇ ਪਏ ਹੋ ਯਾਰ?
ਤੁਸੀਂ ਕਿਸ ਤਰ੍ਹਾਂ ਦੀ ਵੀਡੀਓ ਪਾ ਰਹੇ ਜੀ ਨੈਟ ਤੇ?
ਕਿਹੜੀ ਵੀਡੀਓ? ਦੱਸੋ।
ਕੋਈ ਨਹੀਂ, ਕਦੀ ਤੁਸੀਂ ਕੋਈ ਗਾਣੇ ਦੇ ਵੀਡੀਓ ਬਣਾ ਬਣਾ ਕੇ ਕਿਉਂ ਤੁਸੀਂ ਪੰਜਾਬ ਦਾ ਬੇੜਾ ਗਰਕ ਤੁਹਾਡਾ ਹੋਇਆ?
ਨਾਰਮਲ ਸੌਂਗਸ ਤੇ ਵੀਰੇ, ਅੰਕਲ, ਤੁਸੀਂ ਜੋ ਵੀ ਹੋ, ਨਾਰਮਲ ਸੌਂਗਸ ਤੇ ਵੀਡੀਓ ਬਣਾ ਕੇ ਅਪਲੋਡ ਕਰਦੀ ਪਈ। ਮੈਂ ਕੀ ਗਲਤ ਕਰਦੀ ਪਈ? ਉਹ ਤਾਂ ਸਾਰੇ ਕਰਦੇ ਨਾ। ਕਿਹੜਾ ਮੇਰੀ ਗੱਲ ਸਿਰਫ ਇਹੀ ਅੰਮ੍ਰਿਤਪਾਲ ਮਹਿਰੋਂ ਜੀ ਨਾਲ ਇਹੀ ਗੱਲ ਹੋਈ ਨਾ ਕਿ ਤੁਸੀਂ ਐਸਟ੍ਰੋਲੋਜੀ ਦੀ ਪ੍ਰਮੋਸ਼ਨ ਬੰਦ ਕਰ ਦਿਓ, ਉਹ ਮੈਂ ਬੰਦ ਕੀਤੀ। ਹੁਣ ਮੇਰੇ ਫੇਕ ਅਕਾਊਂਟਾਂ ਤੋਂ ਪੈਣ ਡਈ ਆ, ਉਹ ਮੈਨੂੰ ਨਹੀਂ ਪਤਾ। ਮੇਰੀ ਜਿਹੜੀ ਚੀਜ਼ ਤੋਂ ਗੱਲ ਹੋਈ, ਮੈਂ ਮਾਫੀ ਮੰਗ ਕੇ ਬੰਦ ਵੀ ਕਰਤੀ। ਮੇਰੀ ਬਸ ਇਹੀ ਗੱਲ ਹੋਈ ਉਹਨਾਂ ਨਾਲ, ਇਹ ਗੱਲ ਮੈਂ ਮੰਨ ਲਈ ਸੀਗੀ।
ਤੁਸੀਂ ਪੰਜਾਬ ਦਾ ਬੇੜਾ ਤੁਸੀਂ ਗਰਕ ਕਰਤਾ ਵਾ। ਤੁਸੀਂ ਇਹ ਚੰਗੀ ਹੈ ਕਾਹਦੀਆਂ ਟਿਕਟਾਂ ਤੇ instagram ਆਏ ਆ।
ਚਲੋ ਠੀਕ ਆ, ਤੁਸੀਂ ਕੀ ਚਾਹੁੰਦੇ ਕਿ ਮੈਂ ਆਪਣਾ ਪੇਜ ਬੰਦ ਕਰ ਦਾਂ?
ਮੈਂ ਤੁਹਾਨੂੰ ਇਹ ਗੱਲ ਕਹਿਣਾ ਵਾਂ ਕਿ ਗੁਰੂ ਮਹਾਰਾਜ ਤੋਂ ਮਾਫੀ ਮੰਗ ਕੇ ਅੱਜ ਤੋਂ ਬਾਅਦ ਕੋਈ ਗਲਤ ਵੀਡੀਓ ਨਹੀਂ ਪਾਣੀ ਚਾਹੀਦੀ। ਗੁਰੂ ਮਹਾਰਾਜ ਤੋਂ ਮਾਫੀ
ਚਲੋ ਠੀਕ ਆ, ਗਲਤ ਵੀਡੀਓ ਦੱਸ ਦਿਓ ਕਿਹੋ ਜਿਹੀ ਨਹੀਂ ਪੈਣੀ ਚਾਹੀਦੀ, ਉਹ ਮੈਂ ਨਹੀਂ ਪਾਉਂਦੀ ਪਰ
ਬਕਾਇਦਾ ਕੋਈ ਵੀ ਕਿਸੇ ਦੇ Song ਤੇ ਤੁਹਾਡੀ ਵੀਡੀਓ ਨਹੀਂ ਪੈਣੀ ਚਾਹੀਦੀ, ਤੁਹਾਨੂੰ ਮੈਂ ਦੱਸਤਾ ਜੀ।
ਬਟ ਇਦਾਂ ਨਹੀਂ ਨਾ ਅੰਕਲ, ਮੇਰੇ ਘਰ ਦਾ ਖਰਚਾ ਮੇਰਾ ਬਹੁਤ ਔਖਾ, ਮੈਂ ਆਪਣੇ ਘਰ ਦੀ ਸੜਕ ਤੇ ਥੋੜੀ ਲੈ ਕੇ ਆਉਣੇ ਆ। ਮੈਂ ਕਿੱਦਾਂ ਕਰ, ਮੈਨੂੰ ਕੋਈ ਸ਼ੌਂਕ ਥੋੜੀ ਵੀਡੀਓ ਪਾਉਣ ਦਾ, ਮੈਨੂੰ ਵੀ ਸਮਝੋ ਨਾ।
ਨਹੀਂ, ਖਰਚਾ ਤੁਹਾਡੇ ਘਰ ਦਾ ਹੈਗਾ, ਤੇਰਾ ਘਰ ਵਾਲਾ ਕੀ ਲੰਗਰਾਂ ਲਾਉਂਦਾ ਵਾ? ਕੰਮ ਨਹੀਂ ਕਰ ਸਕਦਾ?
ਮੇਰਾ ਘਰ ਵਾਲਾ ਸਭ ਕੁਝ ਕਰਦਾ। ਮੇਰਾ ਪਿਓ ਨਹੀਂ ਹੈਗਾ, ਮੇਰਾ ਭਰਾ ਨਹੀਂ ਹੈਗਾ, ਮੇਰੀ ਮਾਂ ਵਾ, ਮੇਰੀ ਭੈਣ ਆ, ਉਹਨਾਂ ਨੂੰ ਚੱਕੋ ਆ ਕੇ। ਮੈਂ ਬੰਦ ਕਰ ਦੂੰ, ਮੈਂ ਸਾਰੇ ਅਕਾਊਂਟ ਬੰਦ ਕਰ ਦੂੰਗੀ।
ਨਹੀਂ ਨਹੀਂ, ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ? ਤੇਰਾ ਘਰ ਵਾਲਾ ਕੰਮ ਨਹੀਂ ਕਰ ਸਕਦਾ?
ਉਹਨਾਂ ਨੇ ਜਾਣਾ ਬਾਹਰ, ਸਾਲ ਡੇਢ ਸਾਲ ਨੂੰ ਜਾਣਾ ਵਾ, ਮੈਂ ਉਦੋਂ ਚੱਕ ਲਊ, ਮੈਂ ਸਾਲ ਡੇਢ ਸਾਲ ਨੂੰ ਆਪਣਾ ਸਭ ਕੁਝ ਬੰਦ ਕਰ ਦੂੰਗੀ।
ਸਾਲ ਡੇਢ ਸਾਲ ਨੂੰ ਜਾਣਾ, ਤੇਰਾ ਘਰ ਵਾਲਾ ਹਥਿਆਰਾਂ ਦਾ ਕੰਮ ਕਰਦਾ। ਅਸੀਂ ਤਾਂ ਅਜੇ ਤੱਕ ਕਦੀ ਉਹਨਾਂ ਦੇ ਕੁਛ ਕਿਹਾ ਨਹੀਂ ਆ। ਇਹਦੇ ਫੋਨ 'ਚ ਕਿੰਨੀਆਂ ਫੋਟੋਆਂ ਹਥਿਆਰਾਂ ਦੇ ਨਾਲ?
ਹਥਿਆਰਾਂ ਨਾਲ ਮੇਰੇ ਘਰ ਵਾਲੇ ਦੇ ਫੋਨ 'ਚ?
ਤੇਰੇ ਘਰ ਵਾਲੇ ਨੇ ਗੱਲ ਖੁਦ ਬਹਿ ਕੀਤੀ ਗਈ ਆ।
ਕੀ?
ਠੀਕ ਆ, ਅਸੀਂ ਕੋਈ ਤੁਹਾਡੇ ਘਰ ਬੰਦਾ ਭੇਜਿਆ ਸੀ, ਉਹਨੇ ਇਹਨੂੰ ਖੁਦ ਇਹਨੇ ਸਭ ਕੁਝ ਵਿਖਾਇਆ ਵਾ ਕਿ ਆਹ ਵੇਖੋ, ਮੈਂ ਆਹ ਬੰਦੇ ਕੋਲ ਮੈਂ ਹਥਿਆਰ ਲੈਣਾ ਵਾ, ਆਹ ਬੰਦੇ ਨੂੰ ਮੈਂ ਦਿੰਦਾ ਵਾ।
ਮੇਰੇ ਘਰ ਵਾਲਾ ਇਹੋ ਜਿਹਾ ਕੰਮ ਕੋਈ ਕਰਦਾ ਹੀ ਨਹੀਂ ਵੀਰੇ। ਕਿਹੜੀ ਫੋਟੋ ਦਿਖਾਓ ਮੈਨੂੰ ਹਥਿਆਰਾਂ ਨਾਲ, ਬਟ ਪਲੀਜ਼ ਤੁਸੀਂ ਜਿਹੜੀ ਗੱਲ ਹੈਗੀ ਉਹ ਬੋਲੋ ਨਾ।
ਆਪਣੇ ਘਰ ਵਾਲੇ ਨੂੰ ਇਹ ਗੱਲ ਆਪਣੇ ਘਰ ਵਾਲੇ ਨੂੰ ਪੁੱਛੋ।
ਪੁੱਛਦੀ ਪਈ ਆ, ਮੈਨੂੰ ਸਭ ਪਤਾ, ਉਹਦਾ ਫੋਨ ਮੇਰੇ ਕੋਲ ਹੀ ਹੁੰਦਾ, ਉਹਦੇ ਫੋਨ ਤੋਂ।
ਜਿਹੜਾ ਇਹਨੇ ਹਿਡਨ ਵਿੱਚ ਰੱਖਿਆ, ਉਹ ਸਭ ਕੁਝ ਵੇਖੋ।
ਦੇਖਿਆ ਮੈਂ, ਕਿਹੜੀ ਫੋਟੋ ਹਥਿਆਰ ਨਾਲ ਤੁਹਾਡੇ ਕੋਲ ਹੋਊਗੀ, ਮੈਨੂੰ ਸੈਂਡ ਕਰੋ ਨਾ। ਕਿਹੜੀ ਫੋਟੋ ਹਥਿਆਰਾਂ ਨਾਲ, ਜਿਹੜੀ ਗੱਲ ਹੈਗੀ ਉਹ ਕਰੋ ਨਾ। ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ
ਤੁਸੀਂ ਪੰਜਾਬ ਦਾ ਤੁਸੀਂ ਬੇੜਾ ਗਰਕ ਕਰਤਾ ਪੰਜਾਬ ਦਾ।
ਚਲੋ ਠੀਕ ਆ, ਜੇ ਤੁਹਾਨੂੰ ਸਿੰਪਲ Song ਤੋਂ ਵੀ ਹੈਗੀ ਆ ਨਾ, ਮੈਂ ਉਹ ਵੀ ਨਹੀਂ ਕਰਦੀ। ਚਲੋ ਠੀਕ ਆ।
ਅੱਜ ਤੋਂ ਬਾਅਦ ਜੇ ਤੇਰੇ ਪੇਜ ਤੇ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਪੈ ਗਈ ਜਾਂ ਕੋਈ ਵੀ ਪੈ ਗਿਆ।
ਪਹਿਲਾਂ ਤਾਂ ਮੈਂ ਤੁਹਾਡੀ ਕੰਪਲੇਨ ਦੇ ਕੇ ਆਉਣੀ, ਤੁਸੀਂ ਖੂਨ ਪੀਤਾ ਪਿਆ ਨਾ ਮੇਰਾ, ਮੈਂ ਬੇਵਕੂਫ ਆ?
ਨਹੀਂ, ਅਸੀਂ ਬੇਵਕੂਫ ਬੈਠੇ ਆ?
ਮੈਂ ਜਿਹੜੀ ਚੀਜ਼ ਦੀ ਮਾਫੀ ਮੰਗਣ ਲੱਗਾ, ਮੈਂ ਮੰਗੀ ਸੀ ਨਾ।
ਤੈਨੂੰ ਅਸੀਂ ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਵਕੂਫ ਬੈਠੇ ਆ?
ਤੁਸੀਂ ਪਿਆਰ ਨਾਲ ਗੱਲ ਕਰ, ਮੈਂ ਕਿੰਨੇ ਟਾਈਮ ਦੀ ਕਰਦੀ ਪਈ ਨਾ ਕਿ ਵੀਰੇ ਹਾਂ ਚੱਕੋ, ਡੇਢ ਦੋ ਸਾਲ ਮੈਂ ਆਪਣਾ ਵੀ ਬੰਦ ਕਰ ਦੂੰ, ਮੈਨੂੰ ਸ਼ੌਕ ਨਹੀਂ, ਮੈਂ ਆਪਣੇ ਜਵਾਕ ਦੀ ਜ਼ਿੰਦਗੀ ਨਹੀਂ ਖਰਾਬ ਕਰਨੀ। 5 ਮਹੀਨੇ ਦਾ ਮੇਰਾ ਜਵਾਕ ਆ, ਮੇਰੇ 5 ਮਹੀਨੇ ਆਪਰੇਸ਼ਨ ਹੋਇਆ, ਇੰਨਾ ਮੇਰੇ ਦਿਮਾਗ ਦੇ ਡਿਪਰੈਸ਼ਨ ਤੇ ਕਿਉਂ ਤੰਗ ਕਰਦੇ ਪਏ ਹੋ ਮੈਨੂੰ ਤੁਸੀਂ ਯਾਰ?
ਅੱਛਾ, ਨਹੀਂ, ਡਿਪਰੈਸ਼ਨ ਦੀ ਵੀਡੀਓ ਪੈਂਦੀਆਂ ਵਾ? ਡਿਪਰੈਸ਼ਨ ਦੇ ਬੰਦਾ ਲਾਈਵ ਆਉਂਦਾ ਵਾ?
ਜਦੋਂ ਸਿਰ ਤੇ ਪਿਓ ਨਾ ਨਾ ਹੋਵੇ, ਭਰਾ ਨਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗ ਕੇ ਲਿਆਉਣਾ ਪਵੇ ਨਾ, ਸਭ ਕੁਝ ਹੋ ਜਾਂਦਾ ਆ।
ਸਭ ਕੁਝ ਹੋ ਜਾਂਦਾ, ਜਿਹੜਾ ਘਰ ਵਾਲਾ ਤੇਰਾ ਕਮਾਉਣ ਜੋਗਾ ਨਹੀਂਗਾ। ਐਡੀ ਦੀ 100 ਮੰਜ਼ਲੀ ਕੋਠੀ ਪਾ ਕੇ ਬੈਠੇ।
ਕਮਾ ਲੂਗਾ, ਕੋਈ ਨਹੀਂ, ਉਹ ਕਮਾ ਲੂਗਾ।
ਨਹੀਂ, 100 ਮੰਜ਼ਲੀ ਦੀ ਕੋਠੀ ਸੜਕ ਤੇ ਪਾ ਕੇ ਬੈਠੇ, ਤੁਹਾਡੇ ਕੋਲ ਕੋਈ ਹੈਗਾ ਨਹੀਂ ਆ।
ਮੇਰੇ ਉੱਥੇ ਸਭ ਕੁਝ ਹੈਗਾ, ਬਾਕੀ ਕੋਈ ਕਿਸੇ ਨੂੰ ਦਿੰਦਾ ਥੋੜੀ, ਉਹ ਮੇਰੇ ਘਰ ਨੂੰ ਥੋੜੀ ਦੇ ਸਕਦੇ ਹੋ ਤੇ ਆਪਣੇ ਹੀ ਸੋਚਣਗੇ ਜਦੋਂ ਉਹ ਆਪ ਕਮਾਉਣ ਲੱਗੂਗਾ ਤੇ ਉਦੋਂ ਮੈਂ ਬੰਦ ਕਰ ਦੂੰਗੀ।
ਅੱਛਾ, ਇਹ ਗੱਲ ਤੇਰੇ ਸੱਸ ਦਾ ਕਹਿੰਦੇ ਆ, ਜਿੰਨੇ ਚਿਰ ਅਸੀਂ ਕਮਾਉਂਦੇ ਨਹੀਂ ਆ, ਮੇਰਾ ਮੁੰਡਾ ਕਮਾਉਂਦਾ ਨੀ, ਤੂੰ ਲੱਚਰਤਾ ਫੈਲਾ ਬਸ।
ਮੈਂ ਲੈਕਚਰ ਤਾਂ ਕਿਹੜੀ ਫੜਾਈ, ਮੈਂ ਨੰਗੀ ਹੋ ਕੇ ਥੋੜੀ ਵੀਡੀਓ ਬਣਾਉਣੀ ਆ।
ਇਹ ਲੱਚਰਤਾ ਇਹ ਤੁਹਾਡੇ ਕੰਮ ਆ, ਲੱਚਰਤਾ ਫੈਲਾਉਣ ਦੇ ਜੇ, ਹੋਰ ਕੀ ਕਰਦੇ ਪਏ ਜੇ?
ਯਾਰ ਤੁਸੀਂ ਹੁਣ ਮੈਨੂੰ ਨਹੀਂ ਪਤਾ ਤੁਸੀਂ ਕੌਣ ਜੇ, ਤੁਸੀਂ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਆਦੀ ਧਮਕਾਉਣ ਵਾਸਤੇ, ਤੁਸੀਂ ਆਪਣੇ ਰੀਅਲ ਨੰਬਰ ਤੋਂ ਫੋਨ ਲਾਓ ਨਾ, ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਲਾਉਂਦੇ ਪਏ ਨਾ? ਉਹ ਕਾਲਰ ਆਈਡੀ ਤੋਂ ਕਿਉਂ ਫੋਨ ਲਾਉਂਦੇ ਪਏ ਜੇ?
ਮੈਂ ਕਿਹਾ ਕੋਈ ਫੇਕ ਨੰਬਰ ਤੋਂ ਕਾਲ ਨਹੀਂ ਹੁੰਦਾ ਪਿਆ। ਮੈਂ ਤੈਨੂੰ 2 ਦਿਨ ਦਾ ਸਮਾਂ ਦਿੰਨਾ ਵਾ, 2 ਦਿਨਾਂ ਦੇ ਵਿੱਚ ਵਾਹਿਗੁਰੂ ਕੋਲੋਂ ਮਾਫੀ ਮੰਗ ਕੇ ਪੋਸਟ ਨਾ ਪਈ ਤੇ ਅੱਜ ਤੋਂ ਤੀਜੇ ਦਿਨ ਆਪਣਾ ਇੰਜਾਮ ਵੇਖ ਲਿਓ ਤੁਸੀਂ ਦੋਵੇਂ ਘਰ ਵਾਲਾ ਤੇ ਘਰ ਵਾਲੀ।
ਚਲੋ ਠੀਕ ਆ, ਓਕੇ।
ਮੈਂ ਨਹੀਂ, ਅਸੀਂ ਨਹੀਂ ਪਰਵਾਹ ਕਰਨੀ ਕਿ ਤੇਰਾ ਬੱਚਾ ਹੈਗਾ ਕਿ ਨਹੀਂ ਬੱਚਾ ਵਾ ਤੇ ਕੌਣ ਆ ਪਿੱਛੇ, ਕੋਈ ਹੈਗਾ ਕਿ ਨਹੀਂ ਹੈਗਾ।
ਚਲੋ ਠੀਕ ਆ।
ਹਾਂ।
ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਹਾਂਜੀ।
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਜਿਹ 'ਚ ਸਾਰਿਆਂ ਨੂੰ ਔਕਵਰਡ ਲੱਗਿਆ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ, ਸਪੈਸ਼ਲ ਵੈਦ ਵਾਲੀ ਤੇ ਡਬਲ ਮੀਨਿੰਗ ਵਾਲੀ।
ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ, ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਹੈ, ਲਿਖਤੀ ਰੂਪ 'ਚ ਵੀ ਮਾਫੀ ਮੰਗੀ ਹੈ ਵੀ ਬੱਚੀ ਆ ਇਹ ਕਿਸੇ ਵੀ ਧਰਮ ਦੀ ਆ, ਪਰ ਇਹਨੂੰ ਪਤਾ ਨਹੀਂ ਕਿਉਂ ਇਸ ਗੱਲ ਦਾ ਇਲਮ ਨਹੀਂ ਸੀਗਾ, ਚੇਤਾ ਨਹੀਂ ਸੀਗਾ ਤੇ ਇਹਨਾਂ ਨੂੰ ਸਮਝਾਤਾ। ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ, ਵੀਰਾਂ ਭੈਣਾਂ ਨੂੰ, ਵੀ ਤੁਸੀਂ ਇਹਨਾਂ ਦੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਵੀ ਮੰਨ ਲਿਆ ਜਾਵੇ ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਊਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ, ਗਾਲੀ ਗਲੋਚ ਨਾ ਕੀਤੀ ਜਾਵੇ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਜਿਹਦੀ
ਆ ਪਿੱਛੇ ਜੇ ਕੀ ਹੋਇਆ, ਮੈਂ ਵੇਖਿਆ ਵੀਡੀਓ ਵੀ, ਕੁੜੀਆਂ ਨਾ ਵੀਡੀਓ ਪਾਈ ਜਾਂਦੀਆਂ, ਉਹਦੇ ਵਿੱਚ ਇਹ ਸੀ ਇੱਕ ਨਰਿੰਦਰ ਕੌਰ ਸੀ ਕੁੜੀ ਬੁੜੀ, ਪਤਾ ਨਹੀਂ ਆਂਟੀ ਜੀ, ਇੱਕ ਆ ਪ੍ਰੀਤ ਜੱਟੀ ਜਿਹਦੇ ਤਿਤਲੀ ਜੀ ਵਾਹੀ ਆ, ਇੱਕ ਕੋਈ ਅਮਨ ਰਾਮ ਗੜੀਆ ਹੈਗੀ ਆ, ਤੇ ਹੋਰ ਵੀ ਇੱਕ ਕੁੜੀ ਉਹ ਜਿਹਨੇ ਦੋ ਤਿੰਨ ਵਿਆਹ ਕਰਾਏ ਹੋਏ ਆ, ਪੂਜਾ ਸੰਘਾ ਕੁਛ ਇਦਾਂ। ਤੇ ਇਹ ਤਾਂਤਰਿਕਾਂ ਦੀਆਂ ਵੀਡੀਓ ਫੋਟੋ ਪਾਉਣਗੀਆਂ ਤੇ ਉੱਤੇ ਲਿਖਣਗੀਆਂ ਵੀ ਜੇ ਕਿਸੇ ਨੇ ਵਾਚਸ ਕਰਨਾ, ਕਿਸੇ ਨੂੰ ਕਿਸੇ ਨੇ ਲਵ ਮੈਰਿਜ ਕਰਾਉਣੀ ਆ, ਕਿਸੇ ਨੇ ਆਪਦੇ ਕੁੜੀ ਨਾਲ ਜਾਂ ਮੁੰਡੇ ਨਾਲ ਕੋਈ ਪ੍ਰੇਮ ਦੀ ਗੱਲਬਾਤ ਕਰਨੀ ਆ ਤੇ ਉਹ ਬਾਬੇ ਨਾਲ ਸੰਪਰਕ ਕਰੋ, ਤੇ ਉਹ ਬਾਬੇ ਇਹਨਾਂ ਨੂੰ 25,000 ਰੁਪਇਆ ਦਿੰਦੇ ਕੁਛ ਕੁ ਵੀਡੀਓ ਪਾਉਣ ਦਾ। ਕਿੱਧਰ ਨੂੰ ਚੱਲਿਆ ਪੰਜਾਬ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਫੇਰ ਤੁਸੀਂ ਕਹਿੰਦੇ, ਫੇਰ ਅੱਛਾ ਇੱਕ ਗੱਲ ਹੋਰ ਵੇਖੀ ਆ, ਫੇਰ ਵਿੱਚੋਂ ਨਾ ਕੁਛ ਕੁ ਭੇਡਾਂ ਇਹ ਗੱਲਬਾਤ ਕਰਨਗੀਆਂ ਵੀ ਕੁੜੀ ਮਾਰ ਕੇ ਕਿੱਡੀ ਕੁ ਦਲੇਰੀ ਆ। ਜਾਂ ਤਾਂ ਤੁਸੀਂ ਇਹ ਗੱਲ ਕਹੋ ਵੀ ਕੁੜੀ ਮਾਰ ਕੇ 6 ਮਹੀਨਿਆਂ ਦੀ ਸਜ਼ਾ ਹੁੰਦੀ ਆ ਤੇ ਬੰਦਾ ਮਾਰ ਕੇ 20 ਸਾਲਾਂ ਦੀ ਸਜ਼ਾ ਹੁੰਦੀ ਆ। ਕਤਲ ਤਾਂ ਕਤਲ ਹੀ ਆ ਨਾ। ਤੁਹਾਡੇ ਵਰਗੇ ਪਹਿਲੋਂ ਨਹੀਂ ਸੀਗੀਆਂ ਲਗੌੜਾਂ ਵੀ, ਨਹੀਂ ਤਾਂ ਉਹ ਕਹਿ ਦਿੰਦੇ ਵੀ ਇੰਦਰਾ ਗਾਂਧੀ ਨੂੰ ਕਿਉਂ ਮਾਰਤਾ। ਤੁਹਾਡੇ ਇਹ ਗੱਲ ਖਾਨੇ ਨਹੀਂ ਪੈਣੀ, ਤੁਹਾਨੂੰ ਨਹੀਂ ਪਤਾ ਲੱਗਣਾ ਵੀ ਇੱਜ਼ਤ ਕੀ ਹੁੰਦੀ ਆ। ਹੁਣ ਇਹੋ ਜਿਹੇ ਕੰਟੈਂਟ ਬਣਦੇ ਆ। ਤੇ ਹੁਣ 2-2.5 ਮਹੀਨੇ ਪਹਿਲਾਂ ਜਿਹੜੀ ਉਹ ਬੀਬੀ ਇੱਕ ਦੀਪਿਕਾ ਲੁਥਰਾ ਅੰਮ੍ਰਿਤਸਰ ਤੋਂ, ਉਹਨੂੰ ਸਮਝਾਇਆ ਸੀ ਨਾ, ਤੇ ਉਸ ਕੇਸ ਦੇ ਵਿੱਚ ਮੈਂ ਇਸ ਵੀਡੀਓ ਰਾਹੀਂ ਦੱਸਾਂ, ਜਿਹੜੇ ਬੰਦੇ ਰਾਜੀਨਾਮੇ ਨੂੰ ਆਏ ਸੀ, ਤੁਹਾਡੇ ਨਾਂ ਤੇ ਨੰਬਰ ਮੇਰੇ ਕੋਲੇ ਪਏ ਆ। ਤੁਸੀਂ ਤਾਂ ਕਹਿੰਦੇ ਸੀ ਮਰਦਾਂ ਦੀ ਜ਼ਬਾਨ ਹੁੰਦੀ ਆ, ਤੁਸੀਂ ਮਰਦ ਕਾਹਦੇ ਹੋਏ ਓਏ? ਤੁਹਾਡੀ ਜ਼ਬਾਨ ਆ ਕੋਈ? ਕੱਲ ਤਾਂ ਤੁਸੀਂ ਸਾਡੇ ਤੋਂ ਮਾਫੀਆਂ ਮੰਗ ਕੇ ਗਏ ਆ, ਪੈਰੀਂ ਹੱਥ ਲਾ ਲਾ ਕੇ ਕੁੜੀ ਰੋਂਦੀ ਸੀ, ਆਹ ਦੀਪਿਕਾ ਲੁਥਰਾ ਜੀ ਪੈਰਾਂ 'ਚ ਡਿੱਗ ਡਿੱਗ ਮਰਦੀ ਸੀ ਵੀ ਬਾਬਾ ਜੀ ਮਾਫ ਕਰ ਦਿਓ। ਤੇ ਆਹ ਫੋਟੋਆਂ ਵੇਖਾ ਕਾ ਉਹਨਾਂ ਦੀਆਂ ਨਹੀਂ? ਆਹ ਵੀਡੀਓ ਉਹੀ ਨਹੀਂ? ਇਹ ਦੀਪਿਕਾ ਲੁਥਰਾ, ਇਹਨੂੰ ਇਹ ਲਾਸਟ ਵਾਰਨਿੰਗ ਹੈ ਇਸ ਵੀਡੀਓ ਰਾਹੀਂ। ਜ਼ਰੂਰੀ ਨਹੀਂ ਹੈਗਾ ਵੀ ਮੁੜ ਕੇ ਵੀ ਇਹ ਨਹੀਂ ਹੈਗਾ ਵੀ ਕੱਲੀ ਬਠਿੰਡੇ ਹੀ ਪਾਰਕਿੰਗ ਆ, ਪਾਰਕਿੰਗਾਂ ਹੋਰ ਵੀ ਸ਼ਹਿਰਾਂ 'ਚ ਸਾਰਿਆਂ 'ਚ ਹੀ ਹੈਗੀਆਂ। ਤੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ। ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ, ਕੋਈ ਸਾਡਾ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਲੱਚਰਤਾ ਨਾ ਫੈਲਾਓ ਬਸ, ਸਾਫ਼ ਸੁਥਰਾ ਰਹਿਣ ਦਿਓ। ਬੱਚੇ ਫੋਨ ਚਲਾਉਂਦੇ ਆ, ਬੱਚਿਆਂ ਨੂੰ ਫੋਨ ਦਿੰਦੇ ਆ ਅਸੀਂ। ਤੁਸੀਂ ਵੀ ਫੈਮਲੀਆਂ ਵਾਲੇ ਹੈਗੇ, ਬੱਚਿਆਂ ਨੂੰ ਫੋਨ ਫੜਾ ਦਿਓ ਆਪਦਾ, instagram facebook ਚਲਾਉਣ ਤਾਂ ਸਹੀ, ਕੋਈ ਗੱਲਬਾਤ ਹੈ ਵੀ ਜੋ ਇੱਜ਼ਤਦਾਰੀ ਉਹ ਸਿੱਖ ਲੈਣਗੇ। ਤੁਸੀਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ, ਬੱਚਿਆਂ ਦੇ ਰੇਪ ਹੋਈ ਜਾਂਦੇ ਆ, ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆ। ਕੀ ਕਰਾਂਗੇ? ਨਸਲਾਂ ਖਤਮ ਹੋਈ ਜਾਂਦੀਆਂ। ਪਰ ਹੁਣ ਨਹੀਂ, ਬਹੁਤ 5-4 ਸਾਲ ਇਹ ਕੁਛ ਹੀ ਦੇਖਿਆ। ਇਹਨੂੰ ਸਮਝਾਇਆ ਸੀਗਾ ਸਿੰਘਾਂ ਨੇ, ਪਰ ਨਹੀਂ ਸਮਝੀ। ਹੁਣ ਕੀ ਕਰੀਏ? ਕੋਈ ਨਾ, ਰਾਹ ਪੈ ਜਾਣਗੇ ਤੇ ਵਾਹ ਪੈ ਜਾਣਗੇ।
ਹੁਣ ਪੰਜਾਬ 'ਚ ਜੇ ਮੈਂ ਵਿਚਰੂੰਗਾ ਨਾ, ਮੇਰੇ ਉਹ ਦੋ ਭਰਾ ਸੱਜੀਆਂ ਖੱਬੀਆਂ ਬਾਹਾਂ, ਭਾਈ ਜਸਪ੍ਰੀਤ ਸਿੰਘ ਜੀ ਤੇ ਨਿਮਰਜੀਤ ਸਿੰਘ ਜੀ, ਉਹ ਦੋਨੇ ਅਰੈਸਟ ਹੋਏ ਨੇ, ਕੇਸ ਦਰਜ ਹੋਇਆ ਵਿਆ। ਮੈਂ ਹਜੇ ਵੇਖਣਾ ਆਪਣੇ ਬਾਰੇ। ਤੇ ਜੇ ਮੈਂ ਹੁਣ ਪੰਜਾਬ 'ਚ ਵਿਚਰੂੰਗਾ, ਕਿਸੇ ਗੱਲ ਨਾਲ ਹੀ ਵਿਚਰੂੰਗਾ, ਐਂ ਪਹਿਲੋਂ ਵਾਂਗੂ ਨਹੀਂ ਵੀ ਮੈਨੂੰ ਤੁਸੀਂ ਐਂ ਤੁਰਿਆ ਫਿਰਿਆ ਵੇਖੋਗੇ। ਜਿਨ੍ਹਾਂ ਦੀ ਵੀਡੀਓ ਸ਼ੋਅ ਹੋ ਗਈ, ਉਹਨਾਂ ਦੇ ਘਰੇ ਮੈਂ ਆਪ ਖੁਦ ਨਾਲ ਦੇ ਸਿੰਘ ਜਾਇਆ ਕਰਨਗੇ। ਤੇ ਇੱਕ ਵਾਰੀ ਪਿਆਰ ਨਾਲ ਸਮਝਾ ਕੇ ਆਉਣਾ, ਇੱਕ ਵਾਰੀ ਸਿਰਫ, ਵੀ ਆਹ ਵੀਡੀਓ ਬੰਦ, ਇਹ ਕੰਮ ਨਹੀਂ ਚੱਲਣੇ ਪੰਜਾਬ ਦੇ ਵਿੱਚ। ਅਸੀਂ ਤਾਂ ਇੱਜ਼ਤ ਨਾਲ ਇੱਜ਼ਤਾਂ ਵੇਖਣੀਆਂ, ਇੱਜ਼ਤ ਨਾਲ ਰਹਿਣਾ। ਜੇ ਕਿਸੇ ਨੇ ਭੁੱਲ ਭੁਲੇਖੇ ਵੀ, ਭਾਵੇਂ ਉਹ ਸਿਕਿਉਰਿਟੀ ਦੇ ਵਿੱਚ ਹੀ ਹੋਵੇ, ਤੇ ਉਹਨੇ ਕਿਤੇ ਇਹ ਕਹਿ ਤਾ ਨਾ ਵੀ ਅਸੀਂ ਕੰਟੈਂਟ ਬੰਦ ਨਹੀਂ ਕਰਨੇ, ਡਬਲ ਮੀਨਿੰਗਾਂ ਚੱਲਣਗੇ, ਲੱਚਰਤਾ ਪੰਜਾਬ 'ਚ ਚੱਲੂਗੀ, ਪਟਾਕੇ ਵੇਖੋ ਕਿਵੇਂ ਪੈਂਦੇ ਫਿਰ। ਤੁਸੀਂ ਜੇ ਰਾਹ ਨਹੀਂ ਬਦਲ ਸਕਦੇ, ਅਸੀਂ ਵੀ ਨਹੀਂ ਬਦਲ ਸਕਦੇ। ਅਸੀਂ ਕਿਉਂ ਆਪਦੇ ਰਾਹ ਚੇਂਜ ਕਰੀਏ ਭਾਈ? ਅਸੀਂ ਆਪਣੀਆਂ ਅਣਖਾਂ ਨੂੰ ਥੱਲੇ ਨਹੀਂ ਸਿੱਟ ਸਕਦੇ। ਇੱਕ ਹੋਰ ਚੀਜ਼ ਦਿਖਾਵਾਂ ਤੁਹਾਨੂੰ ਮੈਂ ਇਹਨਾਂ ਕਤੀੜਾਂ ਦੀ ਹੋਰ ਚੀਜ਼। ਓਕੇ, ਮੈਂ ਤੁਹਾਨੂੰ ਚੀਜ਼ ਦਿਖਾਉਣਾ ਇੱਕ, ਦੇਖੋ। ਦੇਖਿਓ ਜੀ, ਸੁਣਿਓ ਧਿਆਨ ਨਾਲ।
ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ।
ਸੁਣ ਲਿਆ ਕੀ ਕਿਹਾ ਉਹਨੇ? ਕਹਿੰਦਾ ਵੀ ਇਹ ਸਾਡੀਆਂ ਵੀਡੀਓ ਭਾਈ ਕੁੜੀਆਂ ਬੁੜੀਆਂ ਨਾ ਦੇਖਿਓ ਤੇ ਇਹ ਅਸੀਂ ਮਨੋਰੰਜਨ ਲਈ ਮੰਡੀਰ ਵਾਸਤੇ ਬਣਾਉਂਦੇ ਆ, ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਇਹਨਾਂ ਨੂੰ ਪ੍ਰੋਡਿਊਸਰ ਨੇ ਲਾਇਆ ਇਹਨਾਂ ਕੰਮਾਂ ਦੇ ਵਿੱਚ। ਉਦੋਂ ਜੇ ਕਿਤੇ ਸਾਰੇ ਜਣੇ ਖੜ ਜਾਂਦੇ ਨਾ ਸਾਡੇ ਨਾਲ, ਤੇ ਅੱਜ ਗੱਲਾਂ ਕੁਝ ਹੋਰ ਹੁੰਦੀਆਂ ਪੰਜਾਬ ਦੀਆਂ। ਕੀ ਕਹਿੰਦਾ ਇਹ ਬੰਦਾ? ਕਹਿੰਦਾ ਵੀ ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ, ਕੁੜੀਆਂ ਬੁੜੀਆਂ ਪਾਸੇ ਰਹਿਣ। ਐਂ ਕਹਿੰਦਾ ਨਾ, ਐਂ ਕਿਵੇਂ ਗਾਲਾਂ ਨਿਕਲ ਜਾਂਦੀਆਂ? ਲਗਾਮ ਪਾ ਲਾਂਗੇ ਜ਼ਬਾਨ ਨੂੰ ਤੇਰੀ ਨੂੰ ਅਸੀਂ। ਫਿੱਟੇ ਮੂੰਹ ਕਹਿ ਦਿਓ ਜੇ ਕਦੇ ਅਸੀਂ ਸਿਰ ਧੜ ਦੀ ਲਾਉਣੀ ਪਈ ਤੇ ਅਸੀਂ ਲਾਵਾਂਗੇ ਪੰਜਾਬ ਸਾਰਾ, ਭਾਵੇਂ ਨੌਜਵਾਨ ਸਾਡੇ ਨਾਲ ਤੁਰਨ ਚਾਹੇ ਨਾ ਤੁਰਨ। ਖਾਲਾ ਜੀ ਦਾ ਵਾੜਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਨਿਕਲ ਜਾਂਦੀਆਂ, ਅਸੀਂ ਵੀ ਕਵਾਂਗੇ ਸਾਡੇ ਤੋਂ ਤਾਂ ਆਪ ਬੰਦਾ ਮਰ ਜਾਂਦਾ ਭਾਈ, ਸਾਡੇ ਤਾਂ ਆਪ ਵੱਸ ਦਾ ਰੋਗ ਨਹੀਂ। ਸਾਡੇ ਨੈੱਟ ਤੇ ਤੁਹਾਡੀਆਂ ਵੀਡੀਓ ਫੋਨਾਂ ਤੇ ਸ਼ੋਅ ਨਹੀਂ ਹੋਣਾ ਚਾਹੀਦੀਆਂ, ਤੇ ਇਸ ਕਰਕੇ ਲੱਚਰਤਾ ਫੈਲਾਉਣ ਵਾਲੇ ਦੂਰ ਰਹਿਣ ਵੀ ਭਾਈ ਸਾਡੇ ਤੋਂ ਬੰਦਾ ਮਰ ਜਾਂਦਾ। ਤੁਸੀਂ ਐਂ ਚੱਲੋ, ਫਿਰ ਅਸੀਂ ਐਂ ਚੱਲਾਂਗੇ, ਵੇਖੀ ਚੱਲੂ, ਕੋਈ ਚੱਕਰ ਨਹੀਂ। ਪੰਜਾਬ ਦੇ ਵਿੱਚ ਨੰਗੇਜਤਾ, ਗਾਲੀ ਗਲੋਚ ਤੇ ਲੱਚਰਤਾ, ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ, ਕੁੜੀਆਂ, ਬੰਦੇ, ਬੁੜੀਆਂ ਜੋ ਵੀ ਆ, ਇਹ ਲਾਸਟ ਵਾਰੀ ਸੁਣ ਲੈਣ ਗੱਲਬਾਤ। ਐਸਾ ਕੰਮ ਕਰਾਂਗੇ, ਜਿੰਨੀ ਕਮਾਈ ਤੁਸੀਂ YouTube, Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ, ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ, ਤੇ ਸਾਡਾ ਨਾਂ ਬਦਲ ਦਿਓ। ਤੇ ਮੈਂ ਇਹ ਗੱਲ ਕਹਿਣਾ ਵੀ ਧੌਣ ਹਾਜ਼ਰ ਆ, ਸਿਰ ਹਾਜ਼ਰ ਆ, ਸਿਰ ਵਢਾ ਦੂੰਗਾ ਮੈਂ। ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ, ਅੱਜ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਆ ਪੂਰੀ ਕੀਤੀ ਆ। ਜੇ ਕਿਸੇ ਬੰਦੇ ਨੇ ਨੰਗੇਜਤਾ ਵਧਾਈ, ਲੱਚਰਤਾ ਵਧਾਈ, ਡਬਲ ਮੀਨਿੰਗ ਗੱਲ ਕੀਤੀ ਤੇ ਆਪਦੇ ਆਹ ਗੱਲਾਂ ਤੇ ਪਰਦੇ ਪਾਉਣ ਲਈ ਸਫਾਈਆਂ ਜਿਹੀਆਂ ਦਿੱਤੀਆਂ ਨਾ, ਤੇ ਐਸਾ ਕੰਮ ਕਰੂੰਗਾ ਮੈਂ ਵੀ ਤੁਸੀਂ ਦੇਖ ਤਾਂ ਸਕੋਗੇ, ਤੁਸੀਂ ਬੋਲ ਨਹੀਂ ਸਕਦੇ, ਤੇ ਤੁਸੀਂ ਬੋਲ ਤਾਂ ਸਕੋਗੇ, ਤੁਸੀਂ ਸੁਣ ਨਹੀਂ ਸਕਦੇ। ਇਹ ਜਿਹੜੇ ਤੁਹਾਡੇ ਰਖਣੇ ਆ ਨਾ ਅੱਖਾਂ, ਮੂੰਹ, ਕੰਨ ਬੰਦ ਕਰ ਦੂੰ ਸਾਰੇ ਮੈਂ।
ਮੈਨੂੰ ਸੂਲੀ ਚੜ੍ਹਨਾ ਪੈ ਜੇ, ਮੇਰਾ ਐਨਕਾਊਂਟਰ ਹੋ ਜੇ, ਮੈਨੂੰ ਉਮਰ ਕੈਦ ਹੋ ਜੇ, ਚਾਹੇ ਮੈਨੂੰ ਕੁਝ ਵੀ ਹੋ ਜੇ, ਪਰ ਮੇਰਾ ਕਿਸੇ ਨਾਲ ਨਿੱਜੀ ਵੈਰ ਨਹੀਂ ਹੈਗਾ। ਪਰ ਮੈਂ ਲੱਚਰਤਾ ਫੈਲਾਉਣ ਨਹੀਂ ਦੇਣੀ ਗੀ। ਮੇਰੇ ਨਾਲ ਕੋਈ ਤੁਰੇ ਚਾਹੇ ਨਾ ਤੁਰੇ, ਮੈਂ ਹਮੇਸ਼ਾ ਇਹ ਗੱਲ ਆਖੀ ਆ, ਪਹਿਲਾਂ ਵੀ ਆਖੀ ਆ, ਸਿੱਖਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ। ਅਸੀਂ ਹਜੇ ਵੀ ਆਪਣਾ ਰਾਜ ਸਮਝਦੇ ਆ, ਚਾਹੇ ਅਸੀਂ ਕਹੀਏ ਵੀ ਸਾਡੀ ਗਿਣਤੀ ਘੱਟ ਆ। ਸਾਨੂੰ ਦੁਬਾਰਾ ਸਾਡਾ ਰਾਜ ਮਿਲੇ ਚਾਹੇ ਨਾ ਮਿਲੇ, ਪਰ ਅਸੀਂ ਇਸ ਪੰਜਾਬ ਦੀ ਧਰਤੀ ਦੇ ਉੱਤੇ ਇੱਜ਼ਤ ਆਬਰੂ ਵਾਲੇ ਆਪਦੇ ਕਾਨੂੰਨ ਲਾਗੂ ਰੱਖਾਂਗੇ। ਜਿਹੜਾ ਸਾਡੇ ਕਾਨੂੰਨ ਤੋੜੂਗਾ ਤੇ ਉਹ ਫਿਰ ਆਪਦਾ ਭਾਈ ਵਾਲੀ ਵਾਰਸ ਆਪ ਹੀ ਹੈਗਾ ਆਪਦੇ ਨੁਕਸਾਨ ਦਾ। ਸਾਡੇ ਤੋਂ ਤਾਂ ਜੋ ਹੋਊਗਾ ਉਹ ਅਸੀਂ ਕਰਾਂਗੇ ਤੇ ਭੁਗਤੀ ਵੀ ਜਾਂਦੇ ਆ। ਤੇ ਉਹ ਸਿੰਘ ਹੁਣ ਚੱਲੇ ਜੇਲ੍ਹ ਜਾਣਗੇ, ਹੋਰ ਕੀ ਹੋ। ਭਰਾ ਨੇ ਮੇਰੇ, ਮੈਂ ਕੱਢੂੰਗਾ, ਮੈਂ ਪੈਰਵਾਈ ਕਰੂੰਗਾ, ਮੈਂ ਹੈਗਾ ਬੈਠਾ ਹਜੇ। ਤੇ ਮੇਰੀ ਇੱਕ ਸੰਗਤ ਨੂੰ ਵੀ ਬੇਨਤੀ ਆ, ਕਈ ਵਾਰੀ ਤੁਹਾਨੂੰ ਕੋਈ ਪੈਸੇ ਮੇਰੇ ਨਾਲ ਫੋਟੋ ਦਿਖਾਵੇ, ਚਾਹੇ ਤੁਹਾਡੇ ਨਾਲ ਮੇਰੇ ਨਾਲ ਵੀਡੀਓ ਦਿਖਾਵੇ, ਪੈਸਾ ਨਹੀਂ ਦੇਣਾ ਕਿਸੇ ਨੂੰ, ਪੈਸੇ ਦੀ ਲੋੜ ਨਹੀਂ ਹੈ, ਨਾ ਪੈਸਿਆਂ ਲਈ ਕੰਮ ਕੀਤੇ ਆ ਤੇ ਨਾ ਕਰਨੇ ਆ। ਐਵੇਂ ਨਾ ਕੋਈ ਸਾਡੇ ਨਾਲ ਤੁਹਾਨੂੰ ਫੋਟੋ ਦਿਖਾ ਕੇ, ਵੀਡੀਓ ਦਿਖਾ ਕੇ ਕਹੀ ਜਾਵੇ ਵੀ ਆਹ ਦੇਖੋ ਵੀ ਅਸੀਂ ਭਰਾ, ਕਿਸੇ ਨੂੰ ਕੋਈ ਪੈਸਾ ਨਹੀਂ ਭੇਜਣਾ। ਜੋ ਹੈਗਾ ਬਸ ਠੀਕ ਆ, ਜੋ ਹੋਣਾ ਹੋਈ ਜਾਣਾ ਗਾ। ਇਹ ਅਸੀਂ ਜ਼ਰੂਰ ਖਿਆਲ ਰੱਖਿਓ ਇਹਨਾਂ ਕੰਮਾਂ ਗੱਲਾਂ ਬਾਤਾਂ ਦਾ। ਹੁਣ ਦੇਖਦੇ ਅੱਗੇ ਅੱਗੇ ਕੀ ਹੁੰਦਾ। ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ ਹੈ, ਬਸ ਇੱਜ਼ਤ ਨਾਲ ਰਹੋ ਤੇ ਇੱਜ਼ਤ ਨਾਲ ਰਹਿਣ ਦਿਓ, ਬਸ ਇੰਨੀ ਕੁ ਗੱਲਬਾਤ ਹੈ। ਗਾਲੀ ਗਲੋਚ ਨਾ ਕਰੋ, ਨਿਊਡਿਟੀ ਨਾ ਵਧਾਓ, ਲੱਚਰਤਾ ਨਾ ਵਧਾਓ, ਬੱਚਿਆਂ ਨੂੰ ਸੇਫ ਰੱਖੋ। ਰੇਪ ਬਹੁਤ ਵਧੀ ਜਾਂਦੇ ਆ। ਤੇ ਜੇ ਤੁਸੀਂ ਇਸ ਚੀਜ਼ ਨੂੰ ਛੱਡ ਦੋਗੇ ਵੀ ਇਹ ਤਾਂ ਐਵੇਂ ਬੋਲਦਾ, ਤੇ ਕੋਈ ਨਾ, ਫਿਰ ਕਿੱਡੀ ਗੱਲ, ਪਾਰਟੀਆਂ ਹੋਰ ਬਹੁਤ ਨੇ, ਤਰੀਕੇ ਹੋਰ ਵੀ ਬਹੁਤ ਨੇ, ਸਮਝ ਗਏ? ਭਰਾ ਬਣ ਕੇ ਰਹੋਗੇ, ਭਰਾ ਬਣ ਕੇ ਤੁਹਾਡੇ ਨਾਲ ਚੱਲਾਂਗੇ। ਅਸੂਲਾਂ ਨੂੰ ਤੋੜੋਗੇ ਤੇ ਫਿਰ ਸਜ਼ਾ ਮਿਲੂਗੀ। ਅਸੀਂ ਗੌਰਮੈਂਟ ਦੇ ਅਸੂਲ ਤੋੜਾਂਗੇ, ਸਾਨੂੰ ਸਜ਼ਾ ਮਿਲੇ, ਅਸੀਂ ਸਜ਼ਾ ਭੁਗਤਾਂਗੇ, ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾਵਾਂਗੇ। ਜੇ ਪ੍ਰਸ਼ਾਸਨ ਸਾਡੀ ਗੱਲ ਸੁਣ ਲੈਂਦਾ, ਫਿਰ ਇੱਥੋਂ ਤੱਕ ਕੋਈ ਵੀ ਗੱਲ ਨਾ ਪਹੁੰਚਦੀ। ਦੀਪਿਕਾ ਲੂਥਰਾ ਵਾਲੇ ਕੇਸ ਦੇ ਵਿੱਚ ਪ੍ਰਸ਼ਾਸਨ ਸਾਡੀ ਗੱਲਬਾਤ ਸੁਣ ਲੈਂਦਾ ਤੇ ਉਹ ਆਹ ਨਾ ਕਰਦੇ। ਹੁਣ ਅੱਗੇ ਕੀ ਪਤਾ ਉਹਦੇ ਨਾਲ ਕੀ ਹੋਣਾ। ਸੁਧਰ ਜੂਗੀ, ਸੰਭਲ ਜੂਗੀ ਤਾਂ ਠੀਕ ਆ, ਨਹੀਂ ਤਾਂ ਚਲੋ ਕੋਈ ਨਾ। ਪ੍ਰੋਡਿਊਸਰ ਲਈ ਦਰਖਾਸਤ ਦਿੱਤੀ ਸੀ, ਪ੍ਰਸ਼ਾਸਨ ਸਮਝ ਲੈਂਦਾ ਸਾਡੀ ਗੱਲਬਾਤ ਨੂੰ। ਹੁਣ ਵੀ ਤਾਂ ਤਰੀਕਾਂ ਪੈਂਦੀਆਂ ਹੀ ਆ। ਇਹਨੂੰ ਵੀ ਸਮਝਾਇਆ ਸੀ, ਸਮਝ ਲੈਂਦੀ, ਪਰ ਨਹੀਂ, ਇਹ ਉਹੀ ਆ ਵੀ ਕੁੱਤੇ ਦੀਆਂ ਪੂਛਾਂ ਵੱਢਿਆਂ ਬਿਨਾਂ ਸਿੱਧੀਆਂ ਨਹੀਂ ਹੁੰਦੀਆਂ। ਚਲੋ ਕੋਈ ਨਾ, ਮੈਂ amritpalsinghmehron ਸਮੂਹ ਪੰਥ ਦਾ ਤੇ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਕਰਦਾ। ਕੋਈ ਗਲਤੀ ਹੋ ਗਈ ਹੋਵੇ ਮਾਫ ਕਰਨਾ, ਪਰ ਅਸੀਂ ਜਜ਼ਬਾਤੀ ਜਿਹੇ ਬੰਦੇ ਆ, ਅਸੀਂ ਕਿਸੇ ਨਾਲ ਨਿੱਜੀ ਵੈਰ ਨਹੀਂ ਕੱਢਦੇ। ਪਰ ਬੱਚਿਆਂ ਨੂੰ ਤੇ ਬੱਚੀਆਂ ਨੂੰ ਤੇ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੇ, ਅਸੀਂ ਉਹਨਾਂ ਨੂੰ ਸਾਫ਼ ਸੁਥਰਾ ਜੋ ਹੈ ਸੋਸ਼ਲ ਮੀਡੀਆ ਤੇ ਜੋ ਸਾਡਾ ਸੱਭਿਆਚਾਰ ਉਹ ਦੇਣਾ ਚਾਹੁੰਦੇ ਹਾਂ। ਇਹ ਉਹੀ ਪੜ੍ਹਨ ਵੀ ਚਾਰ ਖੱਖੜੀਆਂ ਤੇ ਚੜ੍ਹੇ ਸੀ ਸਾਡੇ ਪੁਰਾਣੇ, ਤੇ ਬੱਚੇ ਉਹੀ ਪੜ੍ਹਨ ਤੱਤੀਆਂ ਤਵੀਆਂ, ਆਰੇ, ਰੰਬੀਆਂ, ਖੋਪੜ ਲਹਿਣੇ, ਸ਼ਹੀਦੀਆਂ ਨੂੰ ਜਾਣਨ। ਇਸ ਕਰਕੇ ਕਮਾਈ 'ਚ ਇੰਨੇ ਅੰਨ੍ਹੇ ਨਾ ਹੋ ਜਿਓ ਵੀ ਸਾਡੇ ਵਰਗੇ ਦਾ ਇੱਕੋ ਗੇੜਾ ਵੱਜੇ ਤੇ ਸਾਰੀ ਕਮਾਈ ਨਾਲ ਹੀ ਲੈ ਕੇ ਅਸੀਂ ਰਫੂ ਚੱਕਰ ਹੋ ਜਾਈਏ। ਤੇ ਇਹੋ ਜਿਹੇ ਕੰਮਾਂ 'ਚ ਮੈਂ ਪਰਵਾਹ ਨਹੀਂ ਕਰਦਾ, ਚਾਹੇ ਸਾਰਾ ਕੁਛ ਹੀ ਵਿਕ ਜੇ, ਚਾਹੇ ਆਪਦੀ ਜਾਨ ਵੀ ਚਲੀ ਜਾਵੇ। ਉਡੀਕ ਕਰੂੰਗਾ ਮੈਂ, ਵੇਖੂੰਗਾ ਸਾਰਿਆਂ ਨੂੰ। ਤੇ ਜਾਂਦੇ ਜਾਂਦੇ ਮੈਂ ਇੱਕ ਵੀਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦਾ। ਜਾਂਦੇ ਜਾਂਦੇ ਮੈਂ ਵੀਡੀਓ ਰਾਹੀਂ ਇੱਕ ਸੁਨੇਹਾ ਦੇਣਾ ਚਾਹੁੰਦਾ ਸੋਸ਼ਲ ਮੀਡੀਆ ਤੇ YouTube ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ, ਉਹਨਾਂ ਦੇ ਪਰਿਵਾਰਾਂ ਨੂੰ ਪਤਾ ਸਾਡੇ ਬੱਚੇ ਇਹ ਕੰਮ ਕਰਦੇ ਆ। ਜੇ ਆਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਉਹਨਾਂ ਦੇ ਪਰਿਵਾਰਾਂ ਨੇ, ਜਿਨ੍ਹਾਂ ਦੇ ਧੀ ਪੁੱਤ ਹੈਗੇ ਆ, ਉਹਨਾਂ ਨੇ ਮਾਫੀ ਨਹੀਂ ਨਾ ਮੰਗੀ ਪੰਥ ਤੇ ਪੰਜਾਬ ਤੋਂ ਵੀ ਸਾਡੇ ਬੱਚਿਆਂ ਨੇ ਭਾਈ ਗੰਦ ਪਾਤਾ ਸੀ ਗਲਤੀ ਦੇ ਵਿੱਚ, ਉਹ ਅਸੀਂ ਡਿਲੀਟ ਕਰਾਤਾ, ਅੱਜ ਤੋਂ ਬਾਅਦ ਇਹ ਨਹੀਂ ਹੋਣਗੇ, ਤੇ ਤਾਂ ਠੀਕ ਆ, ਤੇ ਨਹੀਂ ਫਿਰ ਵੇਖੋ ਫਿਰ ਬਣਦਾ ਕੀ ਆ, ਦੇਖੋ ਅੱਗੇ ਅੱਗੇ ਹੁੰਦਾ ਕੀ ਆ। ਮੈਂ ਪਿੱਛੇ ਹਟਣ ਵਾਲਾ ਨਹੀਂ ਹਾਂ। ਮੈਂ ਤੁਹਾਨੂੰ ਕਿਹਾ ਸੀ ਨਾ, ਮੇਰੇ ਤੋਂ ਗੱਲਾਂ ਹੋ ਜਾਂਦੀਆਂ, ਮੈਂ ਇਦਾਂ ਦਾ ਹੀ ਆ, ਇਦਾਂ ਦਾ ਹੀ ਆ, ਮੈਂ ਬਦਲ ਨਹੀਂ ਸਕਦਾ। ਤੇ ਨਾ ਮੈਂ ਕੱਲ੍ਹ ਬਦਲਿਆ ਤੇ ਨਾ ਮੈਂ ਅੱਜ ਬਦਲਿਆ। ਚਾਹੇ ਬਦਨਾਮ ਕਰ ਦਿਓ ਤੇ ਚਾਹੇ ਗਾਲਾਂ ਕੱਢਿਓ, ਅਸੀਂ ਤਾਂ ਇਸ ਪੰਜਾਬ ਦੀ ਜਿਹੜੀ ਹੈ ਇੱਜ਼ਤ ਨੂੰ ਬਰਕਰਾਰ ਰੱਖਾਂਗੇ।
ਹਾਂ, ਇੱਕ ਵਾਰ ਫਿਰ ਤੋਂ Vishal Ramdasia ਅਪਡੇਟ ਦੇ ਨਾਲ ਤੁਹਾਡੇ ਨਾਲ ਹਾਜ਼ਰ ਹਾਂ। ਸੋ ਤੁਸੀਂ ਦੇਖ ਰਹੇ ਹੋਵੋਗੇ ਪੰਜਾਬ ਦੇ ਵਿੱਚ ਕਿੰਨਾ ਮਾਹੌਲ ਭਖਿਆ ਪਿਆ ਵਾ ਸੋਸ਼ਲ ਮੀਡੀਆ ਨੂੰ ਲੈ ਕੇ। ਜੋ ਵੀ ਅੱਜ ਦੀਆਂ ਕੁੜੀਆਂ ਮੁੰਡੇ ਰੀਲਸ ਵਗੈਰਾ YouTube, Facebook 'ਤੇ ਅਪਲੋਡ ਕਰਦੀਆਂ ਨੇ, ਗਲਤ ਹਰਕਤਾਂ, ਗਲਤ ਬੈਡ ਚੀਜ਼ਾਂ, ਜਿਹੜੀਆਂ ਹਰਕਤਾਂ ਰੀਲਸ ਅਪਡੇਟ ਕਰਦੀਆਂ ਨੇ, ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤ ਹੀ ਮਾਹੌਲ ਭਖਿਆ ਪਿਆ ਵਾ। ਸੋ ਆਪਾਂ ਇਸ ਨੂੰ ਗਲਤੀ ਕਹਿ ਸਕਦੇ ਹਾਂ ਜਿਹੜੀਆਂ ਰੀਲਸ ਵਗੈਰਾ ਪਾਉਂਦੇ ਆ। ਸੋ ਇੱਕ ਬੰਨੇ ਆਪਾਂ ਦੂਸਰੀ ਗੱਲ ਕਰ ਲਈਏ ਕਿ ਕਿਸੇ ਨੂੰ ਵੀ ਮਾਰਨ ਦਾ ਅਧਿਕਾਰ ਨਹੀਂ ਆ, ਇਹ ਮਾਰਨਾ ਵੀ ਕਿਸੇ ਨੂੰ ਗਲਤ ਆ, ਕਿਉਂਕਿ ਰੱਬ ਨੇ ਸਭ ਨੂੰ ਭੇਜਿਆ ਵਾ ਤੇ ਰੱਬ ਨੇ ਹੀ ਚੁੱਕਣਾ ਵਾ ਸਭ ਨੂੰ, ਹੈ ਨਾ। ਸੋ ਇਹ ਵੀ ਚੀਜ਼ ਗਲਤ ਆ, ਰੋਂਗ ਆ। ਬਾਕੀ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਦਿਓ, ਤੁਹਾਡਾ ਕੀ ਕਹਿਣਾ ਇਸ ਬਾਰੇ।